ਲੜੀ ਦੇ ਬੇ ਨਾਨਕ ਪਰਗਟਿਆ ਉਹ ਨਾਨਕ ਦੇ ਪਾਤਸ਼ਾਹ ਜੀ ਦਾ ਜਿਉਂ ਕੇ ਜਨਮ ਲੈ ਚਾਰ ਰਾਸੀਆਂ ਤੇ ਹੱਥੀ ਕੀਰਤ ਕਰਕੇ ਸਿੰਘ ਬੁੱਤੇ ਮੇਰੇ ਨਾਮ ਦੀ ਜਾਈ ਨਾ ਭੀਰ ਧਰੋਆ ਜੀ ਗੁਰੂ ਸਾਹਿਬ ਜੀ ਨੇ ਸਾਰਿਆਂ ਸਿੱਖਾਂ ਨੂੰ ਅਦੇਸ਼ ਦਿੱਤਾ ਕਿ ਗੁਰੂ ਕੇ ਸੇਕ ਨੇ ਸਮੁਤ ਸਭ ਜਗਤ ਦੇ ਨਾਮ ਤੇ ਆਧਮਤ ਦੇ ਕੋਆ ਉਹਦੇ ਬਾਹਰ ਰਹਤ ਰਹੀ ਅੰਦਰ ਧਰਮ ਸਾਰੋ ਕੀ ਕੀਰਤੇ ਕਰਨੀ ਤੋਂ ਸਤਗੁਰ ਜੀ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਤਿੰਨ ਦਿਨ ਤਪੱਸਿਆ ਜਿਹਨੂੰ ਆਪਾਂ ਕਹਿੰਨੇ ਚੁੱਭੀ ਲੰਬੀ ਲਾ ਕੇ ਗੁਰੂ ਸਾਹਿਬ ਜੀ ਨੇ ਇਸ ਧਰਤੀ ਤੇ ਪਵਿੱਤਰ ਮੂਲ ਮੰਤਰ ਦੀ ਰਚਨਾ ਕੀਤੀ ਜਿਹੜੀ ਸਤਗੁਰ ਜੀ ਪਵਿੱਤਰ ਗਰਵਾਣੀ ਦੀ ਅਗਵਾਈ ਕਰਦੀ ਹੈ ਤੋਂ ਮੈਂ ਸਾਰੀ ਸੰਗਤ ਨੂੰ 555 ਮਾ ਸਤਗੁਰ ਦਾ ਪ੍ਰਕਾਸ਼ ਦਿਹਾੜਾ ਬਹੁਤ-ਬਹੁਤ ਵਧਾਈ ਦਿਨਾਂ ਉਥੇ ਚੇਚੇ ਤੌਰ ਤੇ ਧੰਨਵਾਦ ਕਰਦਾ ਸਾਡੇ ਸਿੱਖ ਪੰਥ ਦੇ ਮਹਾਨ ਤਤਵੀਤੇ ਬ੍ਰਹਮ ਗਿਆਨੀ ਸੰਤ ਬਾਬਾ ਜਗਜੀਤ ਸਿੰਘ ਜੀ ਜਿਹੜੇ ਚੇਚੇ ਤੌਰ ਤੇ ਨਾ ਸਮਾਗਮ ਦੇ ਵਿੱਚ ਹਮੇਸ਼ਾ ਹਰ ਸਾਲ ਹਾਜ਼ਰੀ ਭਰਦੇ ਤੇ ਮੇਰੇ ਸਤਿਕਾਰਤ ਨਾਲ ਸਾਥੀ ਮੈਂਬਰ ਸਹਿਬਾਨ ਜਰਨੈਲ ਸਿੰਘ ਡੋਗਰ ਵਾਲਾ ਬੀਬੀ ਕੌਰ ਪ੍ਰੀਤ ਕੌਰ ਰੋਗੀ ਸਾਡੀ ਭਾਈ ਪਰਮਜੀਤ ਸਿੰਘ ਜੀ ਰਾਜਪੁਰ ਤੇ ਸਾਡਾ ਮੀਤ ਪ੍ਰਧਾਨ ਹੁਣੇ ਆਏ ਆਂ ਸਰਦਾਰ ਬਲਦੇਵ ਸਿੰਘ ਕਲਿਆਣ ਗਰਮੀਰ ਸਿੰਘ ਭੂ ਤੇ ਸਾਰੇ ਹਲਕਾਂ ਇੰਚਾਰ ਸਾਹਿਬਾਨ ਤੇ ਪਹੋਰ ਸਾਡੇ ਪੁਰਾਣੇ ਸਾਰੇ ਸਾਥੀ ਪਹੁੰਚੇ ਆ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿਨਾ ਕਾਮਨਾ ਵੀ ਕਰਦਾ ਸਤਿਗੁਰੂ ਜੀ ਇਹ ਪਵਿੱਤਰ ਗੁਰਬਾਣੀ ਸਾਨੂੰ ਬਖਸ਼ ਕੀਤੀ ਸਿੱਖ ਮਾਤਰ ਦੇ ਹਿਰਦੇ ਵਿੱਚ ਵੀ ਵਸ ਜਾਏ ਤਾਂ ਕਿ ਇਹ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਚ ਵੱੜ ਰਿਹਾ ਸਾਡੇ ਆ ਇਸ ਪੱਟੀ ਤੋਂ ਵੀ ਮੁਕਤ ਹੋਵੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਕਿਆ ਮਿਟੀ ਤੋਂ ਦੇ ਜਗ ਚਾਨਣ ਹੋਵਾ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਭਲਵਾ ਸਿੰਘ ਬੋਕੇ ਮਿਰਗਾਵਲੀ ਪੰਨੀ ਜਾਏ ਨ ਧੀਰ ਘਰਵਾ ਇਥੇ ਬਾਬਾ ਪੈਰ ਤੇ ਪੂਜਾ ਆਸਨ স্থাপন ਹੋਆ ਸੇਰ ਦਾਸਨ ਸਭ ਜਗਤ ਦੇ ਨਾਨਕ ਆਦਮਤੇ ਜਗੋਆ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਬਸਵਾ ਬਾਬੇ ਤਾਰੇ ਚਾਰ ਤੱਕ ਨੌਖੰਡ ਪਿਰਥਵੀ ਸੱਚਾ ਟੂਆ ਗੁਰਮਖਾਲ ਵਿੱਚ ਪ੍ਰਗਟ ਹੋਆ ਗੁਰਮੁ ਪਿਆਰੀ ਸਾਥ ਸੰਗਤ ਜੀਓ ਅੱਜ ਧੰਗੁਰ ਨਾਨਕ ਸਾਹਿਬ ਸੱਚੇ ਪਾਕ ਸਾਹਿਬ ਜੀ ਦਾ 555ਵਾਂ ਅਵਤਾਰ ਪਰ ਸ਼੍ਰੋਮਣੀ ਗੁਰਦੁਆਰਾ ਫਰਮੇਟੀ ਔਰ ਪ੍ਰਧਾਨ ਸਾਹਿਬ ਸਰਦਾਰ ਹਰਜੰਦਰ ਸਿੰਘ ਜੀ ਧਾਮੀ ਸਾਹਿਬ ਉਹਨਾਂ ਨੇ ਸਾਰੇ ਸਿੱਖ ਜੰਤ ਨੂੰ ਅੱਜ ਗੁਰਪੁਰਬ ਦੀ ਵਧਾਈ ਦਿੱਤੀ ਹੈ ਉਹਨਾਂ ਦੇ ਆਉਣ ਦਾ ਸਾਰਿਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮਹਾਰਜ ਸੱਚੇ ਪਾਤਸ਼ਾਹ ਕਿਰਪਾ ਕਰਨ ਜਲ ਜਨੰਦਾਰ ਅਖਲਾ ਆਪਣੀ ਕਿਰਪਾ ਧਾਰ ਜਤ ਜੁਆਰੀ ਉਭਰੇ ਯੋਤਲੇ ਸਤਿਲੇ ਹੋ ਆਵਾਰ ਸਾਰੇ ਸੰਸਾਰ ਦੇ ਉਪਰ ਮਾਰੇ ਸ਼ਾਂਤੀ ਪਰਕਾਣ ਔਰ ਚੜ੍ਹਦੀ ਕਲਾ ਦੇ ਬਿਲਕੁਲ ਉਰ ਮਨਾਇਆ ਜਾਏ ਸਾਰੀਆਂ ਸੰਗਠਨਾਂ ਦਾ ਸਾਰੀਆਂ ਜਥੇਬੰਦੀਆਂ ਦਾ ਬਹੁਤ ਬਹੁਤ ਸਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ